ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਲੀਡਰ ਹੈ। ਵੈਸੇ ਕੋਈ ਉਹਦਾ ਰਾਜਨੀਤੀ ਰਾਜਨੀਤੀ ਵਿੱਚ ਕੰਟਰੀਬਿਊਸ਼ਨ ਨਹੀਂ ਹੈਗਾ, ਇਹ ਸਭ ਨੂੰ ਪਤਾ ਹੀ ਹੈ। ਪੱਕੀਆਂ ਪਕਾਈਆਂ ਮਿਲ ਗਈਆਂ, ਥਾਲ ਵਿੱਚ ਪਰੋਸੀਆਂ ਹੋਈਆਂ। ਇੱਕ ਵਾਰੀ ਤਾਂ ਵੱਡੇ ਬਾਦਲ ਸਾਹਿਬ ਨੇ ਇੱਕ ਸਟੇਜ 'ਤੇ ਕਹਿ ਦਿੱਤਾ ਸੀ ਕਿ ਮੈਂ ਜੇਲ੍ਹਾਂ ਕੱਟੀਆਂ ਨੇ, ਆ ਮਜੀਠੀਏ ਵਰਗੇ ਨੂੰ ਤਾਂ ਥਾਲ ਵਿੱਚ ਪਰੋਸਿਆ ਹੋਇਆ ਸਭ ਕੁਝ ਮਿਲ ਗਿਆ। ਮੌਕੇ 'ਤੇ ਇਹ ਤਕਰੀਬਨ ਸਭ ਕੁਝ ਛਕਾਇਆ ਸੀ ਬਾਦਲ ਸਾਹਿਬ ਨੇ। ਅਤੇ ਉਹਦੀ ਇੱਕ ਸਟੇਟਮੈਂਟ ਘੁੰਮਦੀ ਹੈ, ਉਹਨੇ ਇੱਕ ਬਿਆਨ ਵੀ ਦਿੱਤਾ, ਕਹਿੰਦਾ ਪੰਜਾਬ ਦੇ ਮੁੱਖ ਮੰਤਰੀ ਜਹਾਜ਼ ਵਿੱਚ ਚੜ੍ਹਨ ਲੱਗੇ ਸੀ, ਹੈਲੀਕਾਪਟਰ ਵਿੱਚ ਡਿੱਗ ਪਏ, ਸੱਟ ਲੱਗ ਗਈ, ਉਹਨੂੰ ਦਿੱਲੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਕਿੱਡੀ ਸ਼ਰਮਨਾਕ ਸਟੇਟਮੈਂਟ ਹੈ ਇਹ। ਇਹਨੂੰ ਪੁੱਛੋ ਵੀ ਤੁਹਾਡੇ ਹੈਲੀਕਾਪਟਰ ਕਿੱਥੇ ਹੈ, ਤੁਹਾਡੀਆਂ ਜਿਹੜੀਆਂ ਪਾਇਲਟ ਜਿਪਸੀਆਂ ਸੀ ਉਹ ਕਿੱਥੇ ਨੇ? ਜੇ ਤੁਹਾਡੀ ਇੰਨੀ ਅਕਲ ਕਰਤੂਤ ਵਧੀਆ ਹੁੰਦੀ, ਸ਼ਾਇਦ ਉਹ ਹੈਲੀਕਾਪਟਰ ਤੁਹਾਡੇ ਕੋਲੇ ਹੋਣਾ ਸੀ। ਵੈਸੇ ਹੈਲੀਕਾਪਟਰ ਤੁਹਾਡੇ ਕੋਲੇ ਪੰਦਰਾਂ ਸਾਲ ਰਿਹਾ ਵੀ ਹੈ ਲਗਾਤਾਰ, ਤੇ ਸ਼ਾਇਦ ਵੀਹ ਸਾਲ ਲਈ ਵੀ ਹੈਲੀਕਾਪਟਰ ਹੋਣਾ ਸੀ ਜੇ ਤੁਹਾਡੀਆਂ ਕਰਤੂਤਾਂ ਵਧੀਆ ਹੁੰਦੀਆਂ। ਮੈਂ ਇਸ ਬੰਦੇ ਦੀ ਇੱਕ ਤੁਹਾਨੂੰ ਕਰਤੂਤ ਦੱਸਣੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਹੜਾ ਅੱਜ ਚਿੱਟਾ ਚਿੱਟਾ ਹੋਈ ਪਈ ਹੈ ਨਾ, ਪਿੰਡਾਂ ਦੇ ਨੌਜਵਾਨਾਂ ਨੇ ਨਸ਼ਾ ਛਡਾਊ ਕਮੇਟੀਆਂ ਬਣਾਈਆਂ ਹੋਈਆਂ, ਉਹ ਇਹ ਮਜੀਠੀਏ ਦੀ ਦੇਣ ਹੈ। ਇਹ ਚਿੱਟਾ ਲੈ ਕੇ ਆਇਆ, ਦਸ ਹਜ਼ਾਰ ਕਰੋੜ ਦਾ ਇਹਨੇ ਚਿੱਟੇ ਦਾ ਧੰਦਾ ਕੀਤਾ ਅਤੇ ਹਜ਼ਾਰਾਂ ਨੌਜਵਾਨਾਂ ਦੀ ਮੌਤ ਹੋ ਗਈ। ਅਤੇ ਇਹ ਜਿਹੜੀ ਦੇਣ ਹੈ ਨਾ, ਇਹ ਬਿਕਰਮ ਸਿੰਘ ਮਜੀਠੀਏ ਦੀ ਹੈ। ਇਹਨੂੰ ਇਹ ਦੇਣ ਦਾ ਅਵਾਰਡ ਵਗੈਰਾ ਮਿਲਣਾ ਚਾਹੀਦਾ। ਮੈਂ ਕਹਿੰਦਾ ਆ ਪਿੱਛੇ ਜੇ ਲੋਕਾਂ ਨੇ ਦੇਤਾ ਸੀ ਇਹਦੇ ਹਲਕੇ ਤੋਂ, ਚਲੋ ਉਹ ਔਰਤ ਸੀ ਇਹਦੇ ਘਰ ਵਾਲੀ, ਉਹਨੂੰ ਮਾਣ ਦੇਤਾ, ਪਰ ਜਿੱਥੇ ਇਹ ਖੜ੍ਹਾ ਸੀ ਸਿੱਧੂ ਦੇ ਮੁਕਾਬਲੇ ਉੱਥੇ ਹਰਾਤਾ ਸੀ ਲੋਕਾਂ ਨੇ, ਮਾਨ ਸਨਮਾਨ ਵਧੀਆ ਕੀਤਾ ਸੀ। ਅਤੇ ਹੁਣ ਮੈਨੂੰ ਲੱਗਦਾ ਦੁਬਾਰੇ ਵੀ ਇੱਕ ਦੋ ਵਾਰੀ ਹੋਰ ਮਿਲੂਗਾ। ਐਕਚੁਅਲੀ ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ, ਮੇਰਾ ਕੋਈ ਭਗਵੰਤ ਮਾਨ ਦੇ ਨਾਲ ਕੋਈ ਬਹੁਤਾ ਲਾਗਾ ਦੇਗਾ ਨਹੀਂ। ਕਈ ਬੰਦੇ ਕਹਿੰਦੇ ਹੁਣ ਚਮਚਾਗਿਰੀ ਕਰਦਾ ਜਾਂ ਅਕਾਲੀਆਂ ਦੀ ਚਮਚਾਗਿਰੀ ਕਰਦਾ। ਮੈਂ ਜਿਹੜੀ ਗੱਲ ਸੱਚੀ ਹੁੰਦੀ ਹੈ ਮੈਂ ਉਹੀ ਕਰਨੀ ਹੁੰਦੀ ਹੈ, ਅਤੇ ਕਿਸੇ ਵੀ ਮਰਜ਼ੀ ਪਾਰਟੀ ਦਾ ਕੋਈ ਲੀਡਰ ਹੋਵੇ, ਮੈਨੂੰ ਇਹ ਕੋਈ ਪਰਵਾਹ ਨਹੀਂ ਹੁੰਦੀ। ਮੈਂ ਇੱਕ ਗੱਲ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਵੀ ਦੱਸਣੀ ਚਾਹੁੰਦਾ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਹੈਗਾ, ਜੇ ਤੁਸੀਂ ਕਹੋਗੇ ਨਾ ਕਿ ਸ਼੍ਰੋਮਣੀ ਅਕਾਲੀ ਦਲ ਇੱਦਾਂ ਕਿੱਦਾਂ ਪਿਛ ਪਿੱਛੇ ਚੱਲ ਗਿਆ ਜਾਂ ਕਿੱਦਾਂ ਅਕਾਲੀ ਦਲ ਲੀਹ ਤੋਂ ਲਹਿ ਗਿਆ, ਇਹੋ ਜਿਹੇ ਹਾਲਾਤ ਕਿਉਂ ਬਣੇ, ਜੇ ਤੁਸੀਂ ਮੈਥੋਂ ਪੁੱਛੋ ਨੜਿਨਵੇਂ ਪਰਸੈਂਟ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਰੋਲ ਹੈ, ਨੜਿਨਵੇਂ ਪਰਸੈਂਟ। ਜਿਵੇਂ ਕਹਿੰਦੇ ਨੇ ਨਾ, ਚੋਰ ਦੇ ਭੁਲੇਖੇ ਸਾਧ ਕੁੱਟਿਆ ਗਿਆ ਤੇ ਜਾਂ ਆਟੇ ਨੂੰ ਪੜੇਥਣ ਲੱਗ ਗਿਆ, ਉਹ ਗੱਲ ਬਿਕਰਮ ਸਿੰਘ ਮਜੀਠੀਆ ਦੇ ਢੁੱਕਦੀ ਹੈ। ਅਸੀਂ ਜੇ ਸੁਖਬੀਰ ਬਾਦਲ ਨੂੰ ਨੱਬੇ ਪਰਸੈਂਟ ਬਦਨਾਮ ਕੀਤਾ ਤਾਂ ਉਹਦੇ ਵਿੱਚ ਇਹ ਕਹਿ ਲਓ ਕਿ ਨੌ ਪਰਸੈਂਟ ਹੋਰ ਜੋੜ ਦਿਓ, ਨੜਿਨਵੇਂ ਪਰਸੈਂਟ ਬਿਕਰਮ ਸਿੰਘ ਮਜੀਠੀਆ ਕਸੂਰਵਾਰ ਹੈ ਉਹਦੇ ਵਿੱਚ, ਕਿਉਂਕਿ ਜਿਹੜੀ ਨਸ਼ਿਆਂ ਦੇ ਨਾਲ ਪੰਜਾਬ ਦੀ ਬਰਬਾਦੀ ਹੋਈ ਹੈ ਉਹਦਾ ਕੇਵਲ ਤੇ ਕੇਵਲ ਜੇ ਜ਼ਿੰਮੇਵਾਰ ਹੈ ਬਿਕਰਮ ਸਿੰਘ ਮਜੀਠੀਆ, ਜਿਹੜਾ ਅੱਜ ਭਗਵੰਤ ਮਾਨ ਤੇ ਤੰਜ ਕੱਸਦਾ, ਕਹਿੰਦਾ ਉਹ ਹੈਲੀਕਾਪਟਰ ਵਿੱਚ ਚੜ੍ਹਨ ਲੱਗਾ ਸੀ, ਡਿੱਗ ਪਿਆ ਤੇ ਉਹਦੇ ਸੱਟ ਲੱਗ ਗਈ, ਹਸਪੀਟਲ ਵਿੱਚ ਹੈ, ਉਹ ਤਾਂ ਤੰਦਰੁਸਤ ਹੋ ਜੂ। ਸਾਰੇ ਪੰਜਾਬ ਦੇ ਹਸਪੀਟਲ, ਜਿਹੜੇ ਮਰਜ਼ੀ ਹਸਪੀਟਲ ਵਿੱਚ ਫੋਨ ਮਾਰੇ, ਦਿੱਲੀ ਫੋਨ ਮਾਰੇ, ਦਿੱਲੀ ਵੀ ਸਰਕਾਰ ਹੈ ਉਹਨਾਂ ਦੀ, ਹੁਣ ਤਾਂ ਚੱਕ ਕੇ ਲੈ ਜਾਣਗੇ ਅਗਲੇ, ਭਾਵੇਂ ਵੀਹ ਕਰੋੜ ਲੱਗ ਜੇ, ਉਹ ਤਾਂ ਇਲਾਜ ਹੋ ਹੀ ਜਾਣਾ ਅਗਲੇ ਦਾ, ਸਰਕਾਰੀ ਇਲਾਜ ਹੋ ਜਾਊਗਾ। ਪਰ ਤੁਸੀਂ ਸ਼ਰਮ ਕਰੋ ਮਾੜੀ ਮੋਟੀ ਜਿਹੜੇ ਇਹੋ ਜਿਹੇ ਬਿਆਨਬਾਜ਼ੀ ਕਰਦੇ ਹੋ। ਤੇ ਪੁੱਤ ਚੇਤੇ ਰੱਖੀ ਮੇਰੀ ਗੱਲ, ਮੈਂ ਵਾਰ-ਵਾਰ ਇਹ ਕਹਿਣਾ ਨਹੀਂ ਚਾਹੁੰਦਾ, ਮੈਂ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਕੇ ਲੀਹਾਂ ਤੇ ਆਵੇ, ਪਰ ਤੇਰੇ ਵਰਗੀਆਂ ਜਿਹੜੀਆਂ ਕਤੀੜਾਂ ਨੇ ਉਹ ਬੇੜਾ ਬਹਾਉਣ ਵਾਲੀਆਂ ਕਤੀੜਾਂ ਨੂੰ ਬਾਹਰ ਕੀਤਾ ਜਾਵੇ। ਔਰ ਚੇਤੇ ਰੱਖੀ ਕੇਸ ਚੱਲ ਰਿਹਾ ਤੇ ਸਕੰਜਾ ਚੂੜੀਆਂ ਕੱਸ ਰਹੇ ਨੇ ਚੰਗੀ ਤਰ੍ਹਾਂ, ਤੈਨੂੰ ਜੇਲ੍ਹ ਦੁਬਾਰਾ ਜਾਣਾ ਪੈਣਾ, ਮੇਰੀ ਗੱਲ ਚੇਤੇ ਰੱਖ ਲਈ। ਜਿਹੜੀਆਂ ਤੂੰ ਫੁਕਰੀਆਂ ਮਾਰ ਰਿਹਾ ਨਾ, ਤੈਨੂੰ ਅਕਲ ਕੋਈ ਨਹੀਂ, ਤੇ ਸ਼ਕਲ ਵੀ ਤੇਰੀ ਉਹ ਜਿਵੇਂ ਜੈਵਰੇ ਦੇ ਧਾਰੀਆਂ ਪਈਆਂ ਹੁੰਦੀਆਂ ਨੇ ਢੂਹੀ ਤੇ, ਚਿੱਟੀਆਂ ਤੇ ਭੂਰੀਆਂ ਜਿਹੀਆਂ, ਉੱਦਾਂ ਤੇਰੀ ਦਾੜ੍ਹੀ ਕੀਤੀ ਹੋਈ ਹੈ। ਤੇ ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਪਰ ਤੁਸੀਂ ਬੇਸ਼ਰਮ ਲੋਕ ਹੋ, ਇਹੋ ਜਿਹੀਆਂ ਜਿਹੜੀਆਂ ਸ਼ਰਮਨਾਕ ਸਟੇਟਮੈਂਟਾਂ ਦਿੰਦੇ ਹੋ। ਭਗਵੰਤ ਮਾਨ ਦਾ ਕੁਛ ਨਹੀਂ ਜਾਣਾ। ਤੇ ਉਹ ਜਿਵੇਂ ਕਿਸੇ ਨੇ ਕਿਹਾ ਸੀ ਕਿ ਸਹੇ ਦਾ ਆਪਣਾ ਮਾਸ ਮਾਸ ਬਚਣਾ ਚਾਹੀਦਾ, ਮਤਲਬ ਕੀ ਹੈ ਕਿ ਆਪਣੇ ਆਪ ਨੂੰ ਬਚਾਓ, ਭਗਵੰਤ ਮਾਨ ਦੀ ਗੱਲ ਛੱਡੋ। ਉਹਦੇ ਕੋਲ ਤਾਂ ਹਾਲੇ ਦੋ ਸਾਲ ਬਾਕੀ ਨੇ, ਦੋ ਸਾਲ ਦੇ ਵਿੱਚ ਤੁਹਾਡੀ ਉਹ ਰੇਲ ਬਣਾ ਕੇ ਰੱਖ ਦੂ, ਬਹੁਤ ਕੁਝ ਉਹਦੇ ਕੋਲ ਪਿਆ ਹਾਲੇ। ਪਰ ਇਹੋ ਜਿਹੀਆਂ ਸਟੇਟਮੈਂਟਾਂ ਦੇਣ ਵੇਲੇ ਨਾ ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।